Haryana Sikh Gurdwara management committee ਚੋਣਾਂ ਦੇ ਨਤੀਜੇ, ਕਾਲਿਆਂਵਾਲੀ ਸੀਟ ਤੋਂ ਬਲਜੀਤ ਸਿੰਘ ਦਾਦੂਵਾਲ ਦੀ ਹਾਰ, ਬਿੰਦਰ ਸਿੰਘ ਖਾਲਸਾ ਨੇ ਸਤਾਰਾਂ ਸੌ ਇਕਹੱਤਰ ਵੋਟਾਂ ਨਾਲ ਹਰਾਇਆ। ਸ਼ਾਹਬਾਦ ਦੇ ਵਾਰਡ ਨੰਬਰ ਤੇਰਾਂ ਤੋਂ ਜਿੱਤੇ ਦੀਦਾਰ ਸਿੰਘ ਨਲਵੀ। ਕੱਲ ਆਪਣੀ ਟਰਾਲੀ ਤੋਂ ਬਾਹਰ ਆਉਣਗੇ ਡੱਲੇਵਾਲ, ਸਟੇਜ ਨੇੜੇ ਹੀ ਓਪਨ ਟਰਾਲੀ 'ਚ ਰਹਿਣਗੇ। ਕਿਸਾਨ ਆਗੂ ਬੋਲੇ, ਧੁੱਪ ਤੇ ਖੁੱਲੀ ਹਵਾ ਕਰਕੇ ਲਿਆ ਫੈਸਲਾ। ਡੱਲੇਵਾਲ ਵੱਲੋਂ ਮੈਡੀਕਲ ਏਡ ਲੈਣ ਤੇ ਬੋਲੇ ਕਿਸਾਨ ਆਗੂ, ਕਿਹਾ ਡੱਲੇਵਾਲ ਅਖੀਰ ਤੱਕ ਕਰਦੇ ਰਹੇ ਇਨਕਾਰ, ਪਰ ਸਾਡੇ ਸਭ ਦੇ ਕਹਿਣ ਤੇ ਡੱਲੇਵਾਲ ਨੇ ਦੁਖੀ ਮਨ ਨਾਲ ਸਾਡੀ ਬੇਨਤੀ ਤੇ ਭਰੀ ਹਾਮੀ। ਖਨੌਰੀ ਬਾਰਡਰ ਤੇ ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਵੀ ਖਤਮ, ਹੁਣ ਮੈਡੀਕਲ ਟ੍ਰੀਟਮੈਂਟ ਨਾਲ ਸਿਰਫ ਡੱਲੇਵਾਲ ਦਾ ਵਰਤ ਰਹੇਗਾ ਜਾਰੀ। ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਹੋਣੀ ਹੈ ਮੀਟਿੰਗ। ਪੰਜਾਬ ਦੀਆਂ ਮਹਿਲਾਵਾਂ ਨੂੰ ਜਲਦ ਮਿਲਣਗੇ ਹਰ ਮਹੀਨੇ ਗਿਆਰਾਂ ਸੌ ਰੁਪਏ। ਮੁੱਖ ਮੰਤਰੀ ਮਾਨ ਬੋਲੇ, ਅਗਲੇ ਬਜਟ ਸੈਸ਼ਨ ਤੋਂ ਪੂਰਾ ਕਰਾਂਗੇ ਵਾਅਦਾ, ਚੰਮ ਦੀ ਨਹੀਂ ਕੰਮ ਦੀ ਕਰਦੇ ਹਾਂ ਰਾਜਨੀਤੀ। ਮਹਾਕੁੰਭ ਚ ਅੱਗ ਦਾ ਤਾਂਡਵ, ਸ਼ਾਸਤਰੀ ਬ੍ਰਿਜ ਸੈਕਟਰ ਵੀਹ ਦੇ ਕੈਂਪ 'ਚ ਲੱਗੀ ਭਿਆਨਕ ਅੱਗ, ਕਈ ਟੈਂਟ ਸੜ ਕੇ ਸੁਆਹ। ਸੀਐਮ ਯੋਗੀ ਆਦਿੱਤਿਆਨਾਥ ਨੇ ਘਟਨਾ ਦਾ ਲਿਆ ਨੋਟਿਸ, ਪੀਐਮ ਮੋਦੀ ਨੇ ਵੀ ਸੀਐਮ ਨਾਲ ਕੀਤੀ ਗੱਲਬਾਤ। ਡੋਨਲਡ ਟਰੰਪ ਨੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਨਾਲ ਕੀਤੀ ਮੁਲਾਕਾਤ। ਟਰੰਪ ਦੇ ਸਹੁੰ ਚੁੱਕ ਸਮਾਗਮ 'ਚ ਕਰਨਗੇ ਸ਼ਿਰਕਤ। ਵੀਹ ਜਨਵਰੀ ਨੂੰ ਹੈ ਟਰੰਪ ਦਾ ਸਹੁੰ ਚੁੱਕ ਸਮਾਗਮ।
ਤੁਸੀਂ ਐਕਟਿਵ ਨਜ਼ਰ ਨਹੀਂ ਆ ਰਹੇ ਪਿਛਲੇ ਕੁਝ ਟਾਈਮ ਤੋਂ,
ਸੁਖਬੀਰ ਬਾਦਲ ਤੋਂ ਡਰਦੇ ਨੇ ਪਾਰਟੀ ਦੇ ਆਗੂ।
ਕਿਹੜੀ ਗੱਲ ਦਾ ਡਰ ਉਹਨਾਂ ਨੂੰ ਲੱਗਦਾ ਹੈ? ਮਾਘੀ ਮੇਲੇ ਦੀ ਸਟੇਜ ਤੋਂ ਸੁਖਬੀਰ ਬਾਦਲ ਦੀ ਸਟੇਟਮੈਂਟ ਹੈ, ਕਹਿੰਦੇ ਜਿਹੜੇ ਪਾਰਟੀ ਦੇ ਖਿਲਾਫ ਜਾ ਕੇ ਖੜੇ ਹੋਗੇ ਇਹ ਸਿੱਖ ਨਹੀਂ, ਇਹ ਗੱਦਾਰ ਹੈ। ਅੱਛਾ, ਮੈਂ ਇੱਕ ਹੋਰ ਚੀਜ਼ ਨੋਟ ਕਰ ਰਿਹਾ, ਤੁਸੀਂ ਜਿੰਨੀ ਵਾਰ ਜ਼ਿਕਰ ਕੀਤਾ ਨਾ ਸੁਖਬੀਰ ਬਾਦਲ ਦਾ, ਪ੍ਰਧਾਨ ਜੀ ਹੋ ਗਿਆ, ਹੁਣ ਸਾਬਕਾ ਪ੍ਰਧਾਨ ਜੀ ਹੋ ਚੁੱਕੇ।
ਮੈਂ ਵੀ ਇਹ ਗੱਲ ਕਰਨ ਲੱਗਿਆ ਸੀਗਾ ਵੀ ਇੰਨਾ ਜ਼ਿਆਦਾ ਉਹ ਹਾਵੀ ਨੇ ਦਿਮਾਗ ਤੇ ਕਿ ਉਹਨਾਂ ਲਈ ਪ੍ਰਧਾਨ ਜੀ ਤੋਂ ਇਲਾਵਾ ਸ਼ਬਦ ਹੀ ਨਹੀਂ ਨਿਕਲਦਾ ਕੋਈ। ਇੱਕ ਮੇਨ ਪੁਆਇੰਟ ਸੀਗਾ, ਕੀ ਪੁਆਇੰਟ ਉਹ ਸੀਗਾ ਕਿ ਸੁਖਬੀਰ ਬਾਦਲ ਨੂੰ ਪਾਸੇ ਹੋ ਜਾਣਾ ਚਾਹੀਦਾ, ਹੋਰ ਕਿਸੇ ਗੱਲ ਤੇ ਸ਼ਾਇਦ ਜ਼ਿਆਦਾ ਫੋਕਸ ਕੀਤਾ ਹੀ ਨਹੀਂ ਗਿਆ।
ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਜ਼ਿਕਰ ਕਰਦੇ ਹਾਂ ਹਰਿਆਣਾ ਗੁਰਦੁਆਰਾ ਕਮੇਟੀ ਚੋਣਾਂ ਦੀ ਜੰਗ ਦੀ। ਅੱਜ ਵੋਟਾਂ ਪਈਆਂ ਸੀ ਤੇ ਨਤੀਜੇ ਆ ਰਹੇ ਨੇ। ਕਾਲਾਂ ਵਾਲੀ ਸੀਟ ਤੋਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਚੋਣ ਹਾਰ ਗਏ ਨੇ ਔਰ ਬਿੰਦਰ ਸਿੰਘ ਖਾਲਸਾ ਨੇ ਉਹਨਾਂ ਨੂੰ ਸਤਾਰਾਂ ਸੌ ਇਕਹੱਤਰ ਵੋਟਾਂ ਨਾਲ ਮਾਤ ਦਿੱਤੀ ਹੈ। ਸ਼ਾਹਬਾਦ ਦੇ ਵਾਰਡ ਨੰਬਰ ਤੇਰਾਂ ਤੋਂ ਦੀਦਾਰ ਸਿੰਘ ਨਲਵੀ ਜਿੱਤੇ ਨੇ। ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਝੀਂਡਾ ਗਰੁੱਪ ਦੀ ਝੰਡੀ ਰਹੀ ਹੈ। ਕੁਰੂਕਸ਼ੇਤਰ ਦੇ ਭੇਵਾ ਦੇ ਵਾਰਡ ਨੰਬਰ ਗਿਆਰਾਂ ਤੋਂ ਕੁਲਦੀਪ ਸਿੰਘ ਜਿੱਤੇ ਨੇ ਝੀਂਡਾ ਗਰੁੱਪ ਦੇ। ਕੁਰੂਕਸ਼ੇਤਰ ਦੇ ਵਾਰਡ ਨੰਬਰ ਬਾਰਾਂ ਤੋਂ ਮੁਰਤਜ਼ਾ ਬਾਰਾਂ ਮੁਰਤਜ਼ਾਪੁਰ ਤੋਂ ਇੰਦਰਜੀਤ ਸਿੰਘ ਜਿੱਤੇ ਨੇ ਝੀਂਡਾ ਗਰੁੱਪ ਦੇ। ਜਗਾਧਰੀ ਵਾਰਡ ਨੰਬਰ ਨੌਂ ਤੋਂ ਜੋਗਾ ਸਿੰਘ ਜਿੱਤੇ ਨੇ ਝੀਂਡਾ ਗਰੁੱਪ ਦੇ। ਕਰਨਾਲ ਦੇ ਵਾਰਡ ਨੰਬਰ ਸੋਲਾਂ ਤੋਂ ਕਪੂਰ ਕੌਰ ਝੀਂਡਾ ਗਰੁੱਪ ਦੇ। ਕਰਨਾਲ ਦੇ ਹੀ ਵਾਰਡ ਨੰਬਰ ਸਤਾਰਾਂ ਤੋਂ ਗੁਰਨਾਮ ਸਿੰਘ ਲਾਡੀ, ਉਹ ਵੀ ਝੀਂਡਾ ਗਰੁੱਪ ਦੇ। ਥਾਨੇਸਰ ਤੋਂ ਇੱਕ ਆਜ਼ਾਦ ਉਮੀਦਵਾਰ ਜਿੱਤੇ ਨੇ ਹਰਮਨਪ੍ਰੀਤ ਸਿੰਘ। ਅੰਬਾਲਾ ਕੈਂਟ ਤੋਂ ਆਜ਼ਾਦ ਉਮੀਦਵਾਰ ਜਿੱਤੇ ਨੇ ਰੁਪਿੰਦਰ ਸਿੰਘ। ਉਨਤਾਲੀ ਵਾਰਡਾਂ ਦੇ ਵਿੱਚ ਅੱਜ VOTING ਹੋਈ ਸੀ। ਉਨਤਾਲੀ ਸੀਟਾਂ ਦੇ ਲਈ ਇੱਕ ਸੌ ਚੌਂਹਠ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀ ਔਰ ਕਹਿ ਸਕਦੇ ਹਾਂ ਕਿ ਰਲਵਾਂ ਮਿਲਵਾਂ ਮੈਂਡੇਟ ਮਿਲਿਆ ਹੈ ਤਕਰੀਬਨ ਜਿਹੜੇ ਆਗੂ, ਕਿਉਂਕਿ ਦੀਦਾਰ ਸਿੰਘ ਨਲਵੀ ਗਰੁੱਪ ਸੀ, ਜਗਦੀਸ਼ ਸਿੰਘ ਝੀਂਡਾ ਗਰੁੱਪ ਸੀ, ਜਿਹੜੇ ਮੌਜੂਦਾ ਪ੍ਰਧਾਨ ਨੇ ਭੁਪਿੰਦਰ ਸਿੰਘ ਅਸੰਧ ਉਹਨਾਂ ਦਾ ਗਰੁੱਪ ਸੀ, ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਦਾ ਗਰੁੱਪ ਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹਰਜਿੰਦਰ ਸਿੰਘ ਧਾਮੀ ਹੋਰੀ ਨੇ ਉਹਦੇ ਪ੍ਰਧਾਨ, ਉਹ ਵੀ ਕਈ ਕੈਂਡੀਡੇਟਸ ਨੂੰ ਸਪੋਰਟ ਕਰ ਰਹੇ ਸੀ। ਸੋ ਇਸ ਤਰੀਕੇ ਨਾਲ ਇਹ ਵੱਖੋ ਵੱਖਰੇ ਤੌਰ ਤੇ ਲੜਾਈ ਲੜੀ ਗਈ ਸੀ। ਉਨਤਾਲੀ ਸੀਟਾਂ ਹੈ ਹਰਿਆਣਾ ਦੇ ਵਿੱਚ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਔਰ ਉਹਨਾਂ ਸੀਟਾਂ ਦੇ ਲਈ ਇਹ ਚੋਣਾਂ ਹੋਈਆਂ ਨੇ। ਉਹਨਾਂ ਸੀਟਾਂ ਦੇ ਲਈ ਵੋਟਾਂ ਪਈਆਂ ਸੀ ਜਿਸ ਦੇ ਨਤੀਜੇ ਆ ਰਹੇ ਨੇ ਔਰ ਜਿਹੜੇ ਜਿਹੜੇ ਉਮੀਦਵਾਰ ਜਿੱਤੇ ਨੇ ਉਹ ਆਪਣੇ ਸਮਰਥਕਾਂ ਦਾ ਪਿਆਰ, ਉਹਨਾਂ ਦਾ ਸਨਮਾਨ ਕਬੂਲ ਕਰ ਰਹੇ ਨੇ। ਸੋ ਝੀਂਡਾ ਗਰੁੱਪ ਦੇ ਕਈ ਉਮੀਦਵਾਰ ਜਿੱਤੇ ਨੇ। ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਝੀਂਡਾ ਗਰੁੱਪ ਦੀ ਝੰਡੀ ਰਹੀ ਹੈ ਔਰ ਇਸੇ ਤਰ੍ਹਾਂ ਵੱਡੀ ਜਿਹੜੀ ਸੀਟ ਹੈ ਉੱਥੋਂ ਬਲਜੀਤ ਸਿੰਘ ਦਾਦੂਵਾਲ, ਜਥੇਦਾਰ ਬਲਜੀਤ ਸਿੰਘ ਦਾਦੂਵਾਲ ਕਾਲਾਂ ਵਾਲੀ ਸੀਟ ਤੋਂ ਲੜ ਰਹੇ ਸੀ ਚੋਣ, ਉਹ ਚੋਣ ਹਾਰ ਗਏ ਨੇ ਔਰ ਬਿੰਦਰ ਸਿੰਘ ਖਾਲਸਾ ਨੇ ਉਹਨਾਂ ਨੂੰ ਸਤਾਰਾਂ ਸੌ ਇਕਹੱਤਰ ਵੋਟਾਂ ਦੇ ਫਰਕ ਨਾਲ ਹਰਾਇਆ ਹੈ। ਸੋ ਬਿੰਦਰ ਸਿੰਘ ਖਾਲਸਾ ਤੋਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹਾਰੇ ਨੇ ਕਾਲਾਂ ਵਾਲੀ ਸੀਟ ਤੋਂ। ਸੋ ਮੋਟੇ ਤੌਰ ਤੇ ਇਹ ਨਤੀਜੇ ਸਾਡੇ ਤੱਕ ਪਹੁੰਚੇ ਨੇ। ਪੂਰੇ ਨਤੀਜੇ ਜਿਹੜੇ ਆਉਣਗੇ ਉਹਨਾਂ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਸਿੱਧੇ ਚੱਲਦੇ ਹਾਂ, ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜ ਰਹੇ ਨੇ। ਨਪਿੰਦਰ, ਬੇਹੱਦ ਅਹਿਮ ਹੈ ਹਰਿਆਣਾ ਕਮੇਟੀ ਦੀਆਂ ਚੋਣਾਂ ਔਰ ਸਭ ਦੀ ਨਜ਼ਰ ਰਹੀ ਹੈ। ਹਾਲਾਂਕਿ ਇੱਕ ਵੱਖਰੀ ਕਸ਼ਮਕਸ਼ ਪੰਜਾਬ ਦੇ ਵਿੱਚ ਚੱਲਦੀ ਰਹੀ ਹੈ, ਉਹ ਅਲੱਗ ਮੁੱਦੇ ਨੇ, ਉਹਦੇ ਤੇ ਆਪਾਂ ਬਾਅਦ ਚ ਆਵਾਂਗੇ, ਪਰ ਕੁੱਲ ਮਿਲਾ ਕੇ ਰਿਜ਼ਲਟ ਦੀ ਮਾੜੀ ਜੀ ਰੂਪਰੇਖਾ ਸਮਝਣੀ ਚਾਹਾਂਗੇ ਵੀ ਕਿੰਨੇ ਗਰੁੱਪ ਸੀ, ਕਿਹੜੇ-ਕਿਹੜੇ ਗਰੁੱਪ ਨੇ ਕਿੰਨੇ ਕ ਆਪਣੇ ਕੈਂਡੀਡੇਟ ਖੜੇ ਕੀਤੇ ਸੀ ਔਰ ਜਿਹੜੇ ਨਤੀਜੇ ਹੁਣ ਤੱਕ ਤੁਹਾਨੂੰ ਪ੍ਰਾਪਤ ਹੋ ਰਹੇ ਨੇ ਉਹਦੇ 'ਚ ਕਿਹੜਾ ਗਰੁੱਪ ਲੀਡ ਕਰਦਾ ਨਜ਼ਰ ਆ ਰਿਹਾ ਹੈ।
ਦੇਖੋ, ਬਿਲਕੁਲ ਹਰਿਆਣਾ ਦੀ ਪੰਥਕ ਸਿਆਸਤ ਵਿਜੇ ਅਗਰ ਕਹੀਏ ਤਾਂ ਉਹਦੇ 'ਚ ਇੱਕ ਨਵਾਂ ਚੈਪਟਰ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਹੋਈ ਹੈ। ਦੇਖੋ, ਪਹਿਲਾਂ ਪਹਿਲੀ ਵਾਰ ਕਵਾਂਗੇ, ਕਿਉਂਕਿ ਦੇਖੋ ਪਹਿਲਾਂ ਐਸਜੀਪੀਸੀ ਦੇ ਅਧੀਨ ਸੀ ਹਰਿਆਣਾ ਦੇ ਗੁਰਦੁਆਰਾ ਪ੍ਰਬੰਧ, ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਆ ਸੇਵਾ ਸੰਭਾਲ ਦਾ ਉਹ ਵੀ, ਪਰ ਜਦੋਂ ਵੱਖਰੀ ਕਮੇਟੀ ਬਣ ਗਈ, ਪਹਿਲਾਂ ਤਾਂ ਨੋਮੀਨੇਟ ਹੁੰਦੇ ਰਹੇ, ਪਰ ਹੁਣ ਜਦੋਂ ਵੱਖਰੀ ਕਮੇਟੀ ਬਣਨ ਤੋਂ ਬਾਅਦ ਚੋਣ ਆ ਜਿਹੜੀ ਉਹ ਪਹਿਲੀ ਚੋਣ ਅੱਜ ਹੋਈ ਹੈ।
ਜੀ ਜੀ ਹੂੰ
ਤਾਂ ਅੱਜ ਇੱਕ ਤਰ੍ਹਾਂ ਦੇ ਹਰਿਆਣਾ ਦੇ ਵਿੱਚ ਜਿਹੜੇ ਨਵੇਂ ਚੈਪਟਰ ਦੀ, ਨਵੇਂ ਅਧਿਆਇ ਦੀ ਸ਼ੁਰੂਆਤ ਹੋਈ ਹੈ, ਤਾਂ ਉਹਦਾ ਪਹਿਲਾ ਪੰਨਾ ਅੱਜ ਥੱਲਿਆ ਗਿਆ। ਅੱਜ ਪਹਿਲੀ ਵਾਰ ਲੋਕਾਂ ਨੇ ਆਪਣੀ ਵੱਖਰੀ ਕਮੇਟੀ ਦੇ ਲਈ ਆਪਣੇ ਮੈਂਬਰ ਜਿਹੜੇ ਨੇ ਉਹ ਚੁਣੇ ਨੇ।
ਹੂੰ ਹੂੰ
ਹੁਣ ਇਹਨਾਂ ਮੈਂਬਰਾਂ ਦਾ ਅੱਗੇ ਰਿਜ਼ਲਟ ਕੀ ਰਹਿਣਾ ਹੁਣ, ਕਿਉਂਕਿ ਦੇਖੋ ਰੁਪਿੰਦਰ ਸਿੰਘ ਖਾਲਸਾ ਮੇਰੇ ਪਿੱਛੇ ਇਹ ਖੜੇ ਨਜ਼ਰ ਆ ਰਹੇ ਨੇ। ਰੁਪਿੰਦਰ ਸਿੰਘ ਖਾਲਸਾ ਜਿਹੜੇ ਨੇ ਸਿੱਖ ਸਮਾਜ ਸੰਸਥਾ ਸਿੱਖ ਸਮਾਜ ਸੰਸਥਾ ਦੇ ਨਾਲ ਜੁੜੇ ਹੋਏ ਨੇ। ਤਾਂ ਇਹ ਰੁਪਿੰਦਰ ਸਿੰਘ ਖਾਲਸਾ ਨੂੰ ਦੇਖੋ ਇੱਥੇ ਜਿੱਤ ਮਿਲੀ ਹੈ, ਕਹਿੰਦੇ ਨੇ ਕਿ ਅਸੀਂ ਨਵੇਂ ਚਿਹਰੇ ਹਾਂ, ਔਰ ਬਲਜੀਤ ਸਿੰਘ ਦਾਦੂਵਾਲ ਵਰਗੇ ਇੱਕ ਵੱਡਾ ਨਾਮ ਸੀ, ਵੱਡਾ ਚਿਹਰਾ ਸੀ, ਉਹਨਾਂ ਨੂੰ ਦੇਖੋ ਉਹਨਾਂ ਦੇ ਇਲਾਕੇ 'ਚੋਂ ਹਾਰ ਦਾ ਮੂੰਹ ਦੇਖਣਾ ਪਿਆ। ਤਾਂ ਐਸੇ ਦੇ ਵਿੱਚ ਸਾਫ਼ ਤੌਰ ਤੇ ਹਰਿਆਣਾ ਦੇ ਲੋਕਾਂ ਨੇ ਆਖਿਰ ਕਿਹੜੇ ਚੀਜ਼ਾਂ ਨੂੰ, ਕਿਤੇ ਨਾ ਕਿਤੇ ਇਹ ਗੱਲ ਤਾਂ ਸਪਸ਼ਟ ਹੈ ਕਿ ਜੇ ਬਲਜੀਤ ਸਿੰਘ ਦਾਦੂਵਾਲ ਵਰਗਾ ਚਿਹਰਾ ਹਾਰ ਜਾਂਦਾ, ਹਾਲਾਂਕਿ ਦੇਖੋ ਜਿੱਤ ਹਾਰ ਬਣੀ ਹੈ, ਕਈ ਵਾਰੀ ਕਈ ਫੈਕਟਰ ਕੰਮ ਕਰ ਜਾਂਦੇ ਆ, ਪਰ ਜੇ ਲੋਕ
ਨਪਿੰਦਰ, ਤੁਸੀਂ ਗੱਲ ਕਰ ਸਕਦੇ ਹੋ, ਗੱਲ ਕਰ ਸਕਦੇ ਹੋ ਖਾਲਸਾ ਹੋਰਾਂ ਨਾਲ, ਜੇ ਕਰ ਸਕਦੇ ਹੋ, ਆਪਾਂ ਬਾਅਦ ਚ ਡਿਸਕਸ ਕਰ ਲਾਂਗੇ ਡਿਟੇਲ।
ਜੀ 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 ਆ ਬਿਲਕੁਲ ਰੁਪਿੰਦਰ ਸਿੰਘ ਖਾਲਸਾ ਹੋਰਾਂ ਨਾਲ ਆਪਾਂ ਇੱਕ ਵਾਰੀ ਫਿਰ ਤੋਂ ਗੱਲ ਵੀ ਕਰ ਲੈਂਦੇ ਹਾਂ, ਨਾਲੇ ਆਪਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰ ਲੈਂਦੇ ਆ ਵਿਜੇ।
ਹੂੰ ਇਕੁਏਸ਼ਨ ਕੀ ਹੈ, ਥੋੜੀ ਜਿਹੀ ਇਕੁਏਸ਼ਨ ਸਮਝਾ ਸਕਣ।
ਤਾਂ ਰੁਪਿੰਦਰ ਸਿੰਘ ਖਾਲਸਾ ਹੋਣੀ ਸਿੱਖ ਸਮਾਜ ਸੰਸਥਾ। ਜੀ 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 ਖਾਲਸਾ ਜੀ, ਇੱਕ ਚੀਜ਼ ਸਮਝਣੀ ਚਾਹਾਂਗੇ, ਜਿਹੜੇ ਇਸ ਵਾਰ ਨਤੀਜੇ ਕੁਝ ਵੱਖਰੀ ਤਰ੍ਹਾਂ ਦੇ ਸਾਹਮਣੇ ਆਏ, ਹਾਲਾਂਕਿ ਵੱਖਰੀ ਕਮੇਟੀ ਬਣਨ ਤੋਂ ਬਾਅਦ ਤੇ ਪਹਿਲਾ election ਹੈ ਕਿ ਹੁਣ ਹਰਿਆਣਾ ਦੀ ਇੰਡੀਪੈਂਡੈਂਟ ਕਮੇਟੀ ਜਿਹੜੀ ਹੈ ਲੋਕਾਂ ਨੇ ਆਪਦੀ ਮਰਜ਼ੀ ਨਾਲ ਹੋਣੀ ਹੈ।
ਹੂੰ
ਪਹਿਲਾਂ
ਬਿਲਕੁਲ ਵੱਖਰਾ ਦੇਖਾਂਗੇ ਜੀ, ਉਹ ਤੋਂ ਸੰਗਤ ਜਦੋਂ ਸਾਹਮਣੇ ਆਵਾਂਗੇ ਜੀ, ਕੰਮ ਕਰਾਂਗੇ, ਉਹ ਆਪੇ ਸੰਗਤ ਨੂੰ ਦਿਖੇਗਾ ਜੀ ਅਸੀਂ ਵੱਖਰਾ ਕੀ ਕੀਤਾ ਹੈ ਜੀ।
ਅੱਛਾ, ਜਿਵੇਂ ਜਥੇਦਾਰ ਬਲਜੀਤ ਸਿੰਘ, ਮੈਂ ਕਰਦਾ ਜੀ, ਜਿੱਦਾਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਕਈ ਵੱਡੇ ਚਿਹਰਿਆਂ ਨੂੰ ਹਾਰ ਦਾ ਮੂੰਹ ਜਦੋਂ ਦੇਖਣਾ ਪੈਂਦਾ, ਤਾਂ ਕੀ ਲੱਗਦਾ ਹੈ ਕਿ ਲੋਕ ਜਦੋਂ ਨਵੇਂ ਚਿਹਰੇ ਨੂੰ ਚੁਣ ਲੈਂਦੇ ਨੇ ਜਾਂ ਇੰਡੀਪੈਂਡੈਂਟ ਨੂੰ ਚੁਣ ਲੈਂਦੇ ਨੇ ਤਾਂ ਵੱਡੇ ਚਿਹਰੇ ਨੂੰ ਹਰਾਉਂਦੇ ਨੇ, ਉਹਦੇ ਪਿੱਛੇ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਚੱਲਦਾ ਹੈ? ਲੋਕ ਆਖਿਰ ਇਸ ਪੰਥਕ ਸਿਆਸਤ ਦੇ ਵਿੱਚ ਲੋਕ ਉਮੀਦਾਂ ਕਿੱਦਾਂ ਦੀਆਂ ਕਰਦੇ ਨੇ ਜਾਂ ਨਾਰਾਜ਼ ਕਿੱਦਾਂ ਦੇ ਮੁੱਦਿਆਂ ਨੂੰ ਲੈ ਕੇ ਨੇ?
ਨਾਰਾਜ਼ ਇਹੀ ਹੈ ਕਿ ਜਿਹੜੇ ਇਹਨਾਂ ਨੇ ਪ੍ਰਬੰਧ ਪਹਿਲਾਂ ਕੀਤੇ ਹੋਏ ਆ, ਉਹ ਤੋਂ ਸੰਗਤ ਬੜੀ ਨਾਰਾਜ਼ ਹੈ, ਇਸ ਕਰਕੇ ਉਹਨਾਂ ਨੂੰ ਇਹ ਹਾਰਨ ਦਾ ਮੂੰਹ ਦੇਖਣੇ ਪਏ ਆ ਜੀ।
ਅੱਛਾ, ਮੁੱਖ ਤੌਰ ਤੇ ਕੀ ਲੱਗਦਾ ਸੀ ਤੁਹਾਨੂੰ ਕਿ ਜੇ ਪ੍ਰਬੰਧ ਪਹਿਲਾਂ ਕੀਤੇ ਹੋਏ ਸੀ ਉਹਨਾਂ ਦੇ ਵਿੱਚ ਕਮੀ ਕਿੱਥੇ ਤੁਹਾਨੂੰ ਨਜ਼ਰ ਆਈ ਕਿ ਆਹ ਚੀਜ਼ ਜਿਹੜੀ ਨਹੀਂ ਸੀ ਹੋਣੀ ਚਾਹੀਦੀ, ਇਸ ਚੀਜ਼ ਨੇ ਇਹਨਾਂ ਨੂੰ ਹਰਾਇਆ?
ਵੀਰ ਜੀ ਸਾਹਿਬ ਤੋਂ ਅਸੀਂ ਤਾਂ ਪੰਜੋਖਰਾ ਸਾਹਿਬ ਮਹਾਰਾਜ ਕਿਰਪਾ ਨਾਲ ਸੇਵਾ 'ਚ ਲੱਗਦੇ ਹਾਂ, ਉੱਥੇ ਅਸੀਂ ਦੇਖਦੇ ਹਾਂ ਇੰਨੇ ਅਸੀਂ ਜਾਂਦੇ ਹਾਂ, ਕੰਮ ਕਹਿੰਦੇ ਹਾਂ ਕਿ ਇਹ ਕੰਮ ਕਰੋ, ਇਹ ਕੰਮ ਹੋਣਾ ਚਾਹੀਦਾ, ਹੁੰਦੇ ਹੀ ਨਹੀਂ ਹੈਗੇ।
ਉਹਨਾਂ ਨੂੰ ਮੁੱਖ ਰੱਖਦੇ ਹੋਏ ਪੂਰੀ ਸੰਗਤ ਦੀ ਸਪੋਰਟ ਨਾਲ ਅਸੀਂ election 'ਚ ਖੜੇ ਹਾਂ ਜੀ।
ਅੱਛਾ, ਕਈ ਵਾਰ ਕੀ ਹੁੰਦਾ ਕਿ ਦੇਖੋ, ਸਿਆਸਤ ਵੱਖਰੀ ਚੀਜ਼ ਆ, ਪੰਥਕ ਮਸਲੇ ਵੱਖਰੀ ਚੀਜ਼ ਨੇ, ਪਰ ਪੰਥਕ ਸਿਆਸਤ ਸ਼ਬਦ ਆ ਜਿਹੜਾ ਉਹ ਹੋਂਦ ਦੇ ਵਿੱਚ ਆ ਗਿਆ, ਕਿਉਂਕਿ ਪੰਥ ਦੇ ਵਿੱਚ ਜਾਂ ਧਰਮ ਦੇ ਵਿੱਚ ਵੀ ਗੁਰਦੁਆਰਾ ਸ਼ਬਦ ਆ ਜਿਹੜਾ ਉਹਨੂੰ ਉਹਦਾ ਇਸਤੇਮਾਲ ਕਰਨਾ ਪਿਆ। ਕਿਵੇਂ ਸਮਝਦੇ ਹੋ ਕਿ ਜਦੋਂ ਮਸਲਾ ਧਰਮ ਦਾ ਹੋਵੇ, ਗੁਰਦੁਆਰਾ ਸਾਹਿਬਾਨ ਦੀ ਸੇਵਾ ਸੰਭਾਲ ਦਾ ਹੋਵੇ, ਉੱਥੇ ਸਿਆਸਤ ਕਿੰਨੀ ਕੁ ਜਾਇਜ਼ ਹੈ?
ਉੱਥੇ ਸਿਆਸਤ ਹੋਣੀ ਨਹੀਂ ਚਾਹੀਦੀ, ਆਪਣਾ ਤਾਂ ਇਹੀ ਮ- ਉਹ ਹੈ, ਏਜੰਡਾ ਹੈ। ਉੱਥੇ ਸਿਰਫ ਸੇਵਾ ਦੇ ਮੁੱਦੇ ਤੇ ਹੀ ਸੰਗਤ ਦੇ ਪ੍ਰਬੰਧ ਹੋਣੇ ਚਾਹੀਦੇ ਨੇ। ਸੰਗਤ ਦੀ ਗੁਰਸਿੱਖਾਂ ਦੇ ਅੱਗੇ ਜਿਵੇਂ ਸੰਗਤ ਦੀ ਜਿਵੇਂ ਸੰਗਤ ਚੱਲਦੀ ਹੈ, ਉਹਨਾਂ ਨਾਲ ਚੱਲਣਾ ਚਾਹੀਦਾ ਹੈ। ਸੰਗਤ ਹਮੇਸ਼ਾ ਗੁਰੂ ਦੇ ਪਿਆਰ ਨਾਲ ਭਿੱਜੇ ਹੋਏ, ਪ੍ਰੇਮ ਨਾਲ ਆਉਂਦੀ ਹੈ ਜੀ ਗੁਰੂ ਘਰਾਂ 'ਚ, ਤੇ ਉਹਨਾਂ ਨਾਲ ਹੀ ਜ਼ਰੂਰ ਚੱਲਣਾ ਚਾਹੀਦਾ ਹੈ।
ਅੱਛਾ, ਮੈਂ ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀ, ਪਰ ਮੈਂ ਇੱਕ ਚੀਜ਼ ਫਿਰ ਤੋਂ ਸਮਝਣੀ ਚਾਹੂੰਗਾ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜੇ ਜ਼ਿੰਮੇਵਾਰੀ ਮਿਲੀ ਹੈ, ਪ੍ਰਧਾਨ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੋਈ ਵੀ ਬਣ ਸਕਦਾ, ਕੋਈ ਵੀ ਬਣੇ, ਉਹ ਤਾਂ ਜਿਹਨੂੰ ਜਿਹਦੇ ਹੱਕ 'ਚ ਵੱਧ ਮੈਂਬਰ ਹੋਣਗੇ ਉਹਨੇ ਪ੍ਰਧਾਨ ਬਣ ਜਾਣਾ। ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਮੁੱਖ ਤੌਰ ਤੇ ਕਿਹੜੀਆਂ ਦੋ ਤਿੰਨ ਚੀਜ਼ਾਂ ਤੁਹਾਨੂੰ ਲੱਗਦਾ ਕਿ ਆ ਹੋਣੀਆਂ ਚਾਹੀਦੀਆਂ ਨੇ, ਇਹਦੇ ਬਿਨਾਂ ਜੇ ਧਰਮ ਦਾ ਪ੍ਰਚਾਰ ਕਰਨਾ, ਜੇ ਜਾਗਰੂਕ ਕਰਨਾ ਲੋਕਾਂ ਨੂੰ, ਤਾਂ ਆਹ ਦੋ ਚਾਰ ਚੀਜ਼ਾਂ ਹੋਣੀਆਂ ਚਾਹੀਦੀਆਂ?
ਵਧੀਆ ਸਕੂਲ ਹੋਣੇ ਚਾਹੀਏ ਆਪਣੇ ਸਿੱਖਾਂ ਦੇ ਜੀ, ਤੇ ਆਪਣਾ ਹਸਪੀਟਲ ਹੋਣੇ ਚਾਹੀਦੇ ਆ, ਲੈਬੋਰਟਰੀਆਂ ਹੋਣੀ ਚਾਹੀਦੀਆਂ ਆਪਣੇ ਸਿੱਖਾਂ ਦੀਆਂ ਜੀ।
ਸਕੂਲ ਜਿਹਦੇ ਵਿੱਚ ਧਰਮ ਦੀ ਪੜ੍ਹਾਈ ਕੀਤੀ ਜਾਵੇ, ਦੂਜੇ ਸਕੂਲ ਤਾਂ ਹੈਗੇ ਨੇ,
ਦੂਜੀ ਵੀ ਹੋਣੀ ਚਾਹੀਦੀ ਹੈ, ਧਰਮ ਦੀ ਵੀ, ਧਰਮ ਦੀ ਵੀ ਹੋਣੀ, ਧਰਮ ਤੋਂ ਪਹਿਲਾਂ ਹੋਣੀ ਚਾਹੀਦੀ ਹੈ ਜੀ। ਤੇ ਆਪਣੇ
ਧਰਮ ਦੇ ਲਈ ਤੁਸੀਂ ਕਹਿੰਦੇ ਹੋ ਕਿ ਧਰਮ ਦੀ ਸਿੱਖਿਆ ਦੇਣ ਦੇ ਲਈ ਸਪੈਸ਼ਲ ਸਕੂਲ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ ਆ, ਤਾਂ ਹੀ ਆਪਣੇ ਬੱਚੇ ਅਗਰ ਜਾਗਰੂਕ ਹੋਣਗੇ ਜੀ, ਜਦ ਹੀ ਅੱਗੇ ਅੱਗੇ ਨੂੰ ਆਪਣੇ ਬੱਚੇ ਗੁਰਸਿੱਖ ਹੋਣਗੇ ਜੀ। ਆਪਾਂ ਜਦੋਂ ਕੋਈ ਆਪਣੇ ਬੱਚਿਆਂ ਤੋਂ ਕੋਈ ਪੁੱਛਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਹੈ, ਤੇ ਜੇ ਅਗਰ ਸਕੂਲ ਹੋਣਗੇ ਧਰਮ ਦੇ ਤਾਂ ਫਿਰ ਉਹਨਾਂ ਨੂੰ ਵੀ ਗਿਆਨ ਪੂਰਾ ਹੋਣਾ ਚਾਹੀਦਾ ਤੇ ਅੱਗੇ ਨੂੰ ਆਪਣੀ ਸਿੱਖੀ ਕਾਇਮ ਹੋਊਗੀ ਜੀ ਪੂਰੀ।
ਤਾਂ ਸਿੰਘ ਸਾਹਿਬ ਸਾਡੇ ਨਾਲ ਨੇ। ਸਿੰਘ ਸਾਹਿਬ, ਤੁਸੀਂ ਸੁਣ ਰਹੇ ਸੀ ਖਾਲਸਾ ਜੀ ਜਿਸ ਤਰ੍ਹਾਂ ਗੱਲ ਕਰ ਰਹੇ ਸੀ, ਕੀ ਸਮਝਦੇ ਹੋ ਕਿ ਇਸ ਇਸ ਚੋਣ ਦੇ ਵਿੱਚ ਕਿਸ ਤਰ੍ਹਾਂ ਦੇ ਮੁੱਦੇ ਖਾਸ ਤੌਰ ਤੇ ਕੰਮ ਕੀਤੇ? ਜਿਵੇਂ ਬਲਜੀਤ ਸਿੰਘ ਦਾਦੂਵਾਲ ਦਾ ਮੈਂ ਜ਼ਿਕਰ ਕੀਤਾ, ਦੇਖੋ ਇੱਕ ਵੱਡਾ ਨਾਮ ਦੇਖਿਆ ਗਿਆ ਔਰ ਦਾਅਵਾ ਕਰਦੇ ਸੀ ਕਿ ਇੱਕ ਵੱਖਰੀ ਕਮੇਟੀ ਬਣਾਉਣ 'ਚ ਸਾਡੀ ਵੱਡੀ ਭੂਮਿਕਾ ਹੈ, ਤੇ ਉਹ ਚਿਹਰਾ ਹਾਰ ਜਾਂਦਾ।
ਗੱਲ ਇਹ ਹੈ ਕਿ ਜੋ ਸਿੱਖ ਸਮਾਜ ਸੰਸਥਾ ਹੈ, ਇਸ ਨੇ ਬੜਾ ਸੰਘਰਸ਼ ਕਰਿਆ ਪਿਛਲੇ ਪੱਚੀ ਸਾਲ ਤੋਂ, ਤੇ ਸਾਨੂੰ ਸੱਠ ਸਾਲ ਬਾਦਲਾਂ ਨੇ ਐਂਡ ਇਹ ਪਾਰਟੀ ਜੋ ਦਾਦੂਵਾਲ, ਪਤਾ ਨਹੀਂ ਕਿੰਨੇ ਆਏ ਸੱਠ ਸਾਲ ਦੇ ਵਿੱਚ, ਲੇਕਿਨ ਇਹ ਇਹਨਾਂ ਨੇ ਕਰਿਆ ਕੁਰਿਆ ਕੱਖ ਨਹੀਂ, ਇਹ ਲੁੱਟ ਲੁੱਟ ਕੇ ਹੀ ਲੈਂਦੇ ਰਹੇ ਅੱਜ ਤੱਕ। ਅੱਜ ਤੱਕ ਇਹਨਾਂ ਨੇ ਕਰਿਆ ਹੀ ਇਹੀ ਹੈ ਵੀ ਇਹ ਸਾਰਾ ਧਨ ਸਾਡਾ ਲੁੱਟ ਲੁੱਟ ਕੇ ਲੈਂਦੇ ਰਹੇ। ਹਰਿਆਣੇ ਦਾ ਇਹਨਾਂ ਇੱਕ ਕੱਖ ਵੀ ਨਹੀਂ ਸੋਚਿਆ, ਕੁਝ ਵੀ ਕੋਈ ਪੱਖ ਵੀ ਨਹੀਂ ਸੋਚਿਆ ਵੀ ਕੁਝ ਵੀ ਸੋਚਿਆ ਹੋਵੇ। ਤਾਂ ਉਸ ਤੋਂ ਬਾਅਦ ਫਿਰ ਮੁੱਦੇ ਉੱਠਦੇ ਉੱਠਦੇ ਉੱਠਦੇ
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਫੰਡ ਆ ਉਹ ਇਕੱਠਾ ਹੋ ਗਿਆ ਤਾਂ ਹਰਿਆਣੇ ਦੇ ਹਿੱਸੇ ਦਾ ਫੰਡ, ਤੁਹਾਡਾ ਦਾਅਵਾ ਹੈ ਕਿ ਹਰਿਆਣੇ 'ਚ ਲੱਗਣਾ ਚਾਹੀਦਾ ਸੀ?
ਲੱਗਣਾ ਚਾਹੀਦਾ ਸੀ, ਲੇਕਿਨ ਇਹਨਾਂ ਨੇ ਐਸਾ ਨਾ ਕਰਨ ਕਰਕੇ ਫਿਰ ਜਦੋਂ ਸਿੱਖ ਸਮਾਜ ਸੰਸਥਾ ਉੱਠ ਖੜੀ ਹੋਈ ਤਾਂ ਉਹਨਾਂ ਨੇ ਸੰਘਰਸ਼ ਕਰਿਆ ਵੀਹ ਪੱਚੀ ਸਾਲ, ਤਾਂ ਸੰਘਰਸ਼ ਕਰਿਆ ਸੀ ਚੌਦਾਂ ਦੇ ਵਿੱਚ ਇਹ ਲੜਾਈ ਜਿੱਤ ਗਏ।
ਠੀਕ ਹੈ, ਠੀਕ ਹੈ, ਮੈਂ ਮੈਂ ਨਪਿੰਦਰ ਤੁਹਾਡੇ ਕੋਲੇ ਆਉਣਾ। ਸਾਡੇ ਨਾਲ ਦੀਦਾਰ ਸਿੰਘ ਨਲਵੀ ਸਾਹਿਬ ਜੁੜ ਗਏ ਨੇ। ਸ਼ਾਹਬਾਦ ਦੇ ਵਾਰਡ ਨੰਬਰ ਤੇਰਾਂ ਤੋਂ ਨਲਵੀ ਸਾਹਿਬ ਜੇਤੂ ਰਹੇ ਨੇ। ਨਲਵੀ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ News eighteen Punjab ਵੱਲੋਂ।
ਮੈਨੂੰ ਲੱਗਦਾ।
ਅੱਛਾ ਨਲਵੀ ਸਾਹਿਬ, ਓਵਰਆਲ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ?
ਉਂਝ ਪੁੱਛੋ ਵੀ ਅੰਬਾਲਾ
ਤੁਹਾਡੇ ਕੋਲ ਤੇ ਰਿਪੋਰਟ ਪਹੁੰਚ ਗਈ ਹੋਣੀ ਹੈ ਸਾਰੀ, ਕਿੰਨੇ ਬੰਦੇ ਜਿੱਤੇ ਨੇ? ਕਈ ਸਾਰੇ ਗਰੁੱਪ ਸੀ, ਜੇ ਥੋੜਾ ਜਿਹਾ ਸਮਝਾ ਸਕੋ ਤਾਂ।
ਸਮਝੀ ਹੁਣ।
ਨਲਵੀ ਸਾਹਿਬ, ਮੇਰੀ ਆਵਾਜ਼ ਮਿਲ ਪਾ ਰਹੀ ਹੈ ਨਲਵੀ ਸਾਹਿਬ?
ਹੈਲੋ, ਹਾਂਜੀ ਹਾਂਜੀ,
ਹਾਂਜੀ, ਮੇਰੀ ਆਵਾਜ਼ ਮਿਲ ਪਾ ਰਹੀ ਹੈ ਜੀ?
ਹਲਕੀ ਜਿਹੀ ਆਉਂਦੀ ਹੈ, ਹਲਕੀ ਜਿਹੀ।
ਅੱਛਾ ਨਲਵੀ ਸਾਹਿਬ, ਮੈਂ ਇਹ ਜਾਨਣਾ ਚਾਹ ਰਿਹਾ ਸੀ ਵੀ ਕਈ ਸਾਰੇ ਗਰੁੱਪ ਸੀ ਇਹਨਾਂ ਚੋਣਾਂ ਦੇ ਵਿੱਚ, ਤੁਸੀਂ ਜਿੱਤੇ ਹੋ, ਤੁਹਾਡੇ ਕਿੰਨੇ ਬੰਦੇ ਜਿੱਤੇ ਨੇ ਔਰ ਓਵਰਆਲ ਜੇ ਇਕੁਏਸ਼ਨ ਸਮਝਾ ਸਕੋ ਕੀ ਰਹੀ ਹੈ?
ਹਾਂਜੀ, ਇਸ ਤਰ੍ਹਾਂ ਵੀ ਅਜੇ ਓਫੀਸ਼ੀਅਲ ਰਿਜ਼ਲਟ ਨਹੀਂ ਆਇਆ।
ਅੱਛਾ।
ਮੇਰਾ ਵੀ ਨਹੀਂ ਆਇਆ ਅਜੇ ਤੱਕ।
ਅੱਛਾ, ਪਰ ਤੁਹਾਨੂੰ ਇਹ ਤੇ ਪਤਾ ਚੱਲ ਗਿਆ ਕਿ ਤੁਸੀਂ ਜਿੱਤ ਗਏ ਹੋ?
ਮੇਰੇ ਨਹੀਂ, ਇਹ ਇਹ ਤਾਂ ਮੈਨੂੰ unofficially I have been told.
ਠੀਕ ਹੈ।
ਤੇ ਜਿਹੜੇ ਬਾਕੀ ਕੁਝ ਮੇਰੇ ਕੈਂਡੀਡੇਟ ਨੇ, ਪੰਜ ਛੇ ਦੇ ਮੇਰੇ ਕੋਲ ਖਬਰ ਆਈ ਹੈ ਵੀ ਉਹ ਜਿੱਤ ਗਏ ਨੇ, ਪੰਜ ਛੇ ਦੀ।
ਜਿਹੜੇ ਜਿਹੜੇ ਤੁਹਾਡੇ ਗਰੁੱਪ ਦੇ?
ਹਾਂ, ਗਰੁੱਪ ਦੇ।
ਤੇ ਬਾਕੀ ਜਿਹੜੇ ਬਾਕੀ ਗਰੁੱਪਾਂ ਬਾਰੇ ਵੀ ਕੁਝ ਪਤਾ ਹੈ ਕਿ ਕਿਹਦੇ ਕਿੰਨੇ ਕਿੰਨੇ ਜਿੱਤੇ ਆ?
ਸੁਣਿਆ ਵੀ ਝੀਂਡਾ ਸਾਹਿਬ ਜਿੱਤ ਗਏ ਨੇ
ਹੂੰ
ਤੇ ਦਾਦੂਵਾਲ ਸਾਹਿਬ ਹਾਰ ਗਏ ਨੇ।
ਹਾਂ, ਇਹ ਇਹ ਵੀ ਇਹ ਵੀ ਆ ਗਈ ਹੈ। ਹਾਂਜੀ,
ਤੇ ਮੈਂ ਸੁਣੇ ਦੀ ਗੱਲ ਕਰ ਰਿਹਾ ਹਾਂ, ਸੁਣਿਆ ਹੋਇਆ।
ਅੱਛਾ, ਤੇ ਇਹ ਇਹ ਕਦੋਂ ਤੱਕ ਨਲਵੀ ਸਾਹਿਬ ਸਾਰਾ ਕਲੀਅਰ ਹੋ ਜਾਣੀ ਹੈ ਪਿਕਚਰ?
ਤੇ ਇਹ ਇਹ ਨਾ ਮਸ਼ੀਨਾਂ ਮਸ਼ੂਨਾਂ ਆ ਰਹੀਆਂ ਨੇ
ਹੂੰ
ਤੇ ਉਹ ਆਉਣਗੀਆਂ ਤੇ ਫਿਰ ਫਿਰ ਕਹਿੰਦੇ ਅਸੀਂ ਅਨਾਉਂਸ ਕਰਾਂਗੇ।
ਹਜੇ ਮਤਲਬ ਟੋਟਲ ਰਿਜ਼ਲਟ ਅਫੀਸ਼ੀਅਲ ਕੋਈ ਨਹੀਂ ਅਨਾਉਂਸ ਹੋਇਆ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਮੇਰਾ ਆਪਣਾ ਨਹੀਂ ਹੋਇਆ।
ਅੱਛਾ,
ਹਾਂ,
ਤੇ ਫਿਰ ਹੁਣ ਅੱਗੇ ਅੱਗੇ ਕਦੋਂ ਤੱਕ ਇਹ ਕੋਈ ਉਮੀਦ ਹੈ ਕਿ ਕੋਈ ਨੌ ਦਸ ਵਜੇ ਤੱਕ ਹੋਏਗਾ, ਕਦੋਂ ਤੱਕ ਹੋਏਗਾ?
ਮੇਰੇ ਖਿਆਲ ਦੇ ਵਿੱਚ ਸਾਢੇ ਅੱਠ ਵਜੇ ਤੱਕ ਸਾਰਾ ਸਾਰੀ ਪਿਕਚਰ ਕਲੀਅਰ ਹੋ ਜਾਣੀ ਚਾਹੀਦੀ।
ਸਾਰੀ ਪੋਜੀਸ਼ਨ ਕਲੀਅਰ ਹੋ ਜਾਏਗੀ?
ਹਾਂ, ਸਾਢੇ ਅੱਠ ਸਾਢੇ ਅੱਠ ਵਜੇ ਤੱਕ।
ਠੀਕ ਹੈ। ਤੇ ਤੁਹਾਡਾ ਕਿੰਨੀਆਂ ਵੋਟਾਂ ਦਾ ਫਰਕ ਰਿਹਾ ਜੀ?
ਮੇਰਾ ਦੋ ਸੌ ਦੋ।
ਦੋ ਸੌ ਦੋ। ਔਰ ਤੁਹਾਡੇ ਆਪੋਜ਼ਿਟ ਕਿਹੜੇ ਗਰੁੱਪ ਦੇ ਸੀ ਕੈਂਡੀਡੇਟ?
ਹਾਂਜੀ,
ਤੁਹਾਡੇ ਆਪੋਜ਼ਿਟ?
ਮੇਰੇ ਮੇਰੇ ਅਗੇਂਸਟ ਹਨ ਆਪਣੀ ਦਾਦੂਵਾਲ ਦੀ ਪਾਰਟੀ, ਭਾਜਪਾ ਦੀ ਪਾਰਟੀ, ਸਰਕਾਰੀ ਪਾਰਟੀ, ਅਕਾਲੀ ਦਲ ਅਕਾਲੀ ਦਲ
ਅੱਛਾ, ਅੱਛਾ,
ਤੇ ਕੁਝ ਇੰਡੀਪੈਂਡੈਂਟਸ।
ਠੀਕ ਹੈ,
ਹਾਂ,
ਠੀਕ ਹੈ। ਸ਼ੁਕਰੀਆ ਨਲਵੀ ਸਾਹਿਬ ਸਾਡੇ ਨਾਲ ਜੁੜਨ ਲਈ।
ਓਕੇ।
ਤੁਹਾਨੂੰ ਦੁਬਾਰਾ ਜੋੜਾਂਗੇ ਜਦੋਂ ਰਿਜ਼ਲਟ ਕਲੀਅਰ ਆ ਗਏ ਪੂਰੇ। ਤਾਂ ਦੀਦਾਰ ਸਿੰਘ ਨਲਵੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਹਾਲਾਂਕਿ ਹਲੇ ਰਿਜ਼ਲਟ ਜਿਹੜੇ ਆ ਉਹ ਪੂਰੀ ਤਰ੍ਹਾਂ ਨਹੀਂ ਡਿਕਲੇਅਰ ਹੋਏ। ਜਿਵੇਂ ਦੀਦਾਰ ਸਿੰਘ ਨਲਵੀ ਕਹਿ ਰਹੇ ਸੀ ਕਿ ਹਲੇ ਮੇਰਾ ਰਿਜ਼ਲਟ ਵੀ ਆਫੀਸ਼ੀਅਲੀ ਡਿਕਲੇਅਰ ਡਿਕਲੇਅਰ ਨਹੀਂ ਹੋਇਆ, ਪਰ ਘੰਟੇ ਕੁ ਤੱਕ ਜਿਹੜੀ ਆ ਉਹ ਪੂਰੀ ਤਸਵੀਰ ਸਾਫ਼ ਹੋ ਜਾਏਗੀ। ਸੋ ਹਰਿਆਣਾ ਦੀ ਜਿਹੜੀ ਇਹ ਪੰਥਕ ਜੰਗ ਹੈ, ਇਹਦੇ ਚ ਅਸੀਂ ਦਿਖਾ ਰਹੇ ਹਾਂ ਉਣੰਜਾ ਮੈਂਬਰ ਟੋਟਲ ਨੇ, ਜਿਹਦੇ ਚੋਂ ਦਸ ਨੋਮੀਨੇਟਡ ਨੇ ਔਰ ਉਨਤਾਲੀ ਵਾਰਡਾਂ ਦੇ ਲਈ ਜਿਹੜੀ ਹੈ ਇਹ ਚੋਣ ਹੋਈ ਹੈ।
ਸਾਡੇ ਨਾਲ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੁੜੇ ਨੇ, ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਹਰਿਆਣਾ ਐਸਜੀਐਮਸੀ ਦੇ। ਦਾਦੂਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਨਤੀਜਿਆਂ ਨੂੰ, ਕਿੱਥੇ ਕਮੀ ਰਹਿ ਗਈ ਹੈ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਹਰਿਆਣੇ ਦੇ ਵਿੱਚ ਪਹਿਲੀ ਵਾਰ election ਹੋਈ ਆ।
ਜੀ ਹਾਂਜੀ।
ਮੈਂ ਹਰਿਆਣੇ ਦੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੂੰ ਆਪਣਾ ਅਧਿਕਾਰ, ਜਿਹਦੇ ਵਾਸਤੇ ਅਸੀਂ ਲੜੇ, ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਭੁੱਖ ਹੜਤਾਲਾਂ ਰੱਖੀਆਂ ਤੇ ਧਰਨੇ ਮੁਜ਼ਾਹਰੇ ਕੀਤੇ, ਉਹ ਜਿਹੜੀ ਕਮੇਟੀ ਹੋਂਦ ਵਿੱਚ ਲਿਆਂਦੀ ਸੀ, ਹਰਿਆਣੇ ਦੀਆਂ ਸੰਗਤਾਂ ਨੂੰ ਆਪਣੀ ਵੋਟ ਪੋਲ ਕਰਕੇ ਆਪਣਾ ਨੁਮਾਇੰਦਾ ਚੁਣਨ ਦਾ ਅਧਿਕਾਰ ਲੈਣ ਵਾਸਤੇ ਅਸੀਂ ਲੜੇ, ਉਹਦੇ ਵਿੱਚ ਅਸੀਂ ਸਫਲ ਹੋਏ।
ਹੂੰ ਜੀ, ਜੀ।
ਅਸੀਂ ਹਰਿਆਣਾ ਸਰਕਾਰ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਆਪਣਾ ਵਾਅਦਾ ਪੂਰਾ ਕਰਕੇ ਇਹ election ਕਰਾਈ, ਜਿਹੜੀ ਕਿ ਐਸਜੀਪੀਸੀ ਦੀ election ਦੇਖੋ ਤੁਸੀਂ ਚੌਦਾਂ ਸਾਲ ਹੋ ਗਏ ਅੱਜ ਤੱਕ ਨਹੀਂ ਹੋਈ ਪੰਜਾਬ ਦੇ ਵਿੱਚ, ਪਰ ਇੱਥੇ ਹਰਿਆਣਾ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ।
ਜੀ ਜੀ
ਉਹਨਾਂ ਨੇ ਆਪਣੀ ਵਿਧਾਨ ਸਭਾ ਚੋਣ ਜਿੱਤਣ ਤੋਂ ਬਾਅਦ ਨਾਲ ਦੇ ਨਾਲ ਉਹਨਾਂ ਨੇ ਜਿਹੜੀ election ਕਰਾ ਦਿੱਤੀ ਆ। ਹੁਣ ਸੰਗਤਾਂ ਨੇ ਇਸ ਵੇਲੇ ਜਿਹੜਾ ਸੀ, ਇੱਕ ਤਾਂ ਵੋਟ ਸਿਸਟਮ ਦੇ ਵਿੱਚ ਬੜੀ ਕਮੀ ਰਹੀ ਆ।
ਹੂੰ
ਹੁਣ ਤੁਸੀਂ ਦੇਖੋ ਉੱਨੀ ਨੂੰ ਵੋਟਾਂ ਪੈਣੀਆਂ ਸੀ, ਸਤਾਰਾਂ ਤੱਕ ਵੋਟਾਂ ਬਣਦੀਆਂ ਰਹੀਆਂ, ਦਸ ਤੱਕ ਜਿਹੜੇ ਫਾਰਮ ਲਏ ਆ, ਸਤਾਰਾਂ ਨੂੰ ਅਠਾਰਾਂ ਨੂੰ ਜਾ ਕੇ ਲਿਸਟ ਜਿਹੜੀ ਆ ਉਹ ਵੈਬਸਾਈਟਾਂ ਤੇ ਆਈ ਆ।
ਹੂੰ ਜੀ।
ਨਾ ਤਾਂ ਇਤਰਾਜ਼ ਲੱਗ ਸਕੇ, ਨਾ ਤਾਂ ਉਹਦੇ ਉੱਤੇ ਜਿਹੜਾ ਸੀ, ਤੁਸੀਂ ਵੀ ਦੇਖੋਗੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲ ਵੀਡੀਓ ਆਉਣਗੀਆਂ ਕਿ ਜਿਹੜੀਆਂ ਗੈਰ ਸਿੱਖ ਵੋਟਾਂ, ਪਤਿਤ ਵੋਟਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਬਣੀਆਂ, ਤੇ ਜਿਹੜੀਆਂ ਵੋਟਾਂ ਬਣਨੀਆਂ ਜਿਹੜੀਆਂ ਵੋਟਾਂ ਬਣਨੀਆਂ ਚਾਹੀਦੀਆਂ ਸੀ, ਜਿਵੇਂ ਮੇਰੇ ਸਰਸੇ 'ਚ ਮੈਂ ਚਾਰ ਹਜ਼ਾਰ ਫਾਰਮ ਜਿਹੜਾ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਦਫ਼ਤਰ ਦੇ ਵੱਲੋਂ ਅਸੀਂ ਐਚ ਐਸ ਭੱਲਾ ਸਾਹਿਬ ਦੇ ਕਹਿਣ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਵੀ ਵੋਟਾਂ ਬਣਾਉਣ ਲਈ ਲੋਕਾਂ ਨੂੰ ਜਾਗਰੂਕ ਕਰੋ, ਤਾਂ ਅਸੀਂ ਵੋਟਾਂ ਲਈ ਦਫ਼ਤਰ ਦੇ ਵੱਲੋਂ ਧਰਮ ਪ੍ਰਚਾਰ ਦੇ ਕੈਂਪ ਲਵਾਏ, ਫਾਰਮ ਭਰੇ ਗਏ।
ਹੂੰ ਜੀ ਹੂੰ ਕਿਹਨੇ ਬਣਾਈਆਂ ਉਹ? ਹੂੰ ਹੂੰ ਹੂੰ
ਜਦੋਂ ਫਾਰਮ ਦਿੱਤੇ ਗਏ ਤਾਂ ਉਹ ਵੋਟਾਂ ਨੂੰ ਜਿਹੜਾ ਸੀਗਾ ਉਹ ਫਿਰ ਇਹਨਾਂ ਨੇ ਆਰਡਰ ਜਾਰੀ ਕਰ ਦਿੱਤਾ ਕਿ ਜਿਹਦੀ ਵੋਟ ਹੈ ਉਹ ਖੁਦ ਬਣਾਉਣ ਵਾਸਤੇ ਆਵੇ ਭੱਲਾ ਸਾਹਿਬ ਨੇ।
ਹੂੰ
ਤਾਂ ਹੁਣ ਕੱਲਾ ਬੰਦਾ ਵੋਟ ਪਾਉਣ ਮਸੀਂ ਜਾਂਦਾ, ਵੋਟ ਬਣਾਉਣ ਡਿਸਟ੍ਰਿਕਟ ਹੈੱਡ ਤੇ, ਮਤਲਬ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਤੇ ਕਿੱਥੇ ਜਾਂਦਾ। ਸੋ ਚਾਰ ਹਜ਼ਾਰ ਫਾਰਮ ਜਿਹੜਾ ਹੈ ਸਾਡਾ ਜਿਹੜਾ ਸੀ ਇੱਥੇ ਸਿਰਸਾ ਦੇ ਵਿੱਚ ਪਿਆ ਰਹਿ ਗਿਆ।
ਹੂੰ ਹੂੰ
ਜਿਹੜੀ ਵੋਟ ਜੈਨੂਅਨ ਵੋਟ ਜਿਹੜੀ ਸੀ ਉਹ ਬਣੀ ਨਹੀਂ, ਤੇ ਜਿਹੜੀ ਜੈਨੂਅਨ ਨਹੀਂ ਸੀਗੀ ਉਹ ਵੋਟਾਂ ਬਣੀਆਂ।
ਹੂੰ
ਮੈਂ ਤੁਹਾਨੂੰ ਵੀਡੀਓ ਵੀ ਭੇਜ ਦਿੰਦਾ, ਅੱਜ ਮੈਂ ਗਿਆ ਸੀਗਾ, ਮੈਂ ਉਦੋਂ ਵੀ ਮੌਕੇ ਤੇ ਬੋਲਿਆ ਔਰ ਉਹ ਮੇਰੇ ਵੀਡੀਓ ਕਲਿੱਪ ਜਿਹੜੇ ਆ ਵੱਖ-ਵੱਖ ਚੈਨਲਾਂ ਦੇ ਉੱਤੇ ਜਾਰੀ ਵੀ ਹੋਏ ਆ।
ਜੀ ਠੀਕ ਹੈ।
ਕਿ ਉਸ ਵੇਲੇ ਦੀਆਂ ਤੁਹਾਨੂੰ ਦੱਸਦਾ ਕਿ ਪੰਜਾਹ ਜੇਕਰ ਲੋਕ ਖੜੇ ਆ ਲਾਈਨ ਵਿੱਚ, ਮਰਦ, ਔਰਤਾਂ ਦਾ ਤਾਂ ਚਲੋ ਪਤਾ ਨਹੀਂ ਲੱਗਦਾ, ਸਾਬਤ ਸੂਰਤ ਹੁੰਦੀਆਂ ਸਭ, ਤਾਂ ਜਿਹੜੇ ਮਰਦ ਖੜੇ ਆ ਉਹਨਾਂ ਦੇ ਵਿੱਚ ਪੰਜਾਹਾਂ ਦੇ ਵਿੱਚ ਪੱਚੀ ਪਤਤ ਆ।
ਜੀ ਜੀ, ਹੂੰ
ਕਈ ਤਾਂ ਇਸ ਤਰ੍ਹਾਂ ਸੀ ਜਿਨ੍ਹਾਂ ਦੇ ਸਿਰਾਂ ਤੇ ਪਰਨੇ ਵੀ ਨਹੀਂ ਸੀ ਬੰਨੇ ਹੋਏ, ਜਿਹੜੇ ਦਸਤਾਰ ਬੰਨਣੀ ਤਾਂ ਦੂਰ ਆ, ਪਰਨਾ ਵੀ ਨਹੀਂ ਸੀ ਬੰਨਿਆ।
ਹੂੰ ਨਹੀਂ ਤੇ ਤੁਸੀਂ ਤੁਸੀਂ ਬਤੌਰ ਤੁਸੀਂ ਬਤੌਰ ਉਮੀਦਵਾਰ ਉਹਨਾਂ ਨੂੰ ਰੋਕ ਨਹੀਂ ਸਕਦੇ ਸੀ ਉੱਥੇ ਵੋਟ ਪਾਉਣ ਤੋਂ ਇਸ ਤਰ੍ਹਾਂ?
ਨਹੀਂ ਮੈਂ ਉੱਥੇ ਨਹੀਂ ਮੈਂ ਉੱਥੇ ਬਕਾਇਦਾ ਇਹ ਗੱਲ ਮੀਡੀਆ ਦੇ ਵਿੱਚ ਕਹੀ ਆ। ਮੈਂ ਕਿਹਾ ਵੀ ਦੇਖੋ ਹੁਣ ਲੜਾਈ ਝਗੜਾ ਸੀ, ਆਫੀਸਰਾਂ ਨੂੰ ਕਿਹਾ, ਆਫੀਸਰ ਕਹਿੰਦੇ ਜਿਹੜੀ ਵੋਟ ਬਣ ਚੁੱਕੀ ਆ ਉਹ ਤਾਂ ਪੋਲ ਹੋਏਗੀ।
ਇਸੇ ਗੱਲ ਤੇ ਹੀ ਹਾਈ ਕੋਰਟ ਦੇ ਵਿੱਚ ਫਰੀਦਾਬਾਦ ਤੋਂ ਕਿਸੇ ਨੇ ਰਿਟ ਕੀਤੀ ਸੀ, ਮੇਰੇ ਇੱਥੋਂ ਕਾਲਾਂਵਾਲੀ ਤੋਂ ਰਿਟ ਕੀਤੀ ਸੀਗੀ ਹਾਈ ਕੋਰਟ 'ਚ। ਕੱਲ ਨੂੰ ਫੈਸਲਾ ਵੀ ਸ਼ਾਇਦ ਸੁਣਵਾਈ ਦੇ ਅਧੀਨ ਵੀ ਕੱਲ ਵੀ ਲੱਗਿਆ ਹੋਇਆ ਫੈਸਲਾ ਵੀਹ ਤਰੀਕ ਨੂੰ ਇਸ ਗੱਲ ਦਾ।
ਹੂੰ
ਜਿਹੜੀ ਵੋਟਾਂ ਦੀ ਸਕਰੀਨਿੰਗ ਆ ਉਹ ਜ਼ਰੂਰ ਹੋਣੀ ਚਾਹੀਦੀ ਆ, ਇਹ ਜਿਹੜੀ ਕਮੀ ਜ਼ਰੂਰ ਰਹੀ। ਪਰ ਮੈਂ ਸਮਝਦਾ ਚਲੋ ਇਸ ਗੱਲ ਨੂੰ ਪਾਸੇ ਵੀ ਛੱਡ ਦਿਓ ਸੰਗਤਾਂ ਨੂੰ ਹੱਕ ਪ੍ਰਾਪਤ ਹੋਇਆ, ਸੰਗਤਾਂ ਨੇ ਆਪਣਾ ਜਿਹੜਾ ਹੈ ਫੈਸਲਾ ਜਿਹੜਾ ਹੈ ਸੰਗਤਾਂ ਨੇ ਆਪਣਾ ਫੈਸਲਾ ਦਿੱਤਾ ਵਾ, ਵੋਟਾਂ ਪਈਆਂ ਨੇ, ਚਲੋ ਭਾਵੇਂ ਕੋਈ ਪਤਿਤ ਵੋਟਾਂ ਵੀ ਪਈਆਂ ਨੇ, ਪਰ ਇਹਨਾਂ ਨੂੰ ਹੱਕ ਪ੍ਰਾਪਤ ਹੋਇਆ।
ਜੀ, ਜੀ,
ਬਹੁਤ ਥਾਈਂ ਜਿਹੜੇ ਉਮੀਦਵਾਰ ਨੇ ਉਹ ਜਿੱਤੇ ਵੀ ਆ। ਸਾਡੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਉਮੀਦਵਾਰ ਜਿਵੇਂ ਪੰਚਕੂਲਾ ਤੋਂ ਮੈਨੂੰ ਪਤਾ ਲੱਗਾ ਦੋਨੇ ਸੀਟਾਂ ਜਿੱਤੀਆਂ ਨੇ, ਫਿਰ ਹੋਰ ਐਲਨਾਬਾਦ ਤੋਂ ਸਾਡੇ ਸਿਰਸਾ ਦੇ ਵਿੱਚੋਂ ਹੀ ਕਈ ਜਗ੍ਹਾ ਰਲਵੇਂ ਮਿਲਵੇਂ ਜੇ ਨਤੀਜੇ ਅਜੇ ਤੱਕ ਸਾਰੇ ਕਲੀਅਰ ਨਹੀਂ ਹੋਏ।
ਹੂੰ
ਪਰ ਜਿਸ ਤਰੀਕੇ ਨਾਲ ਤੁਸੀਂ ਦੇਖੋ ਨਾ, ਸਾਡੇ ਤੇ ਇਸ ਗੱਲ ਦਾ ਵੀ ਅਸਰ ਪਿਆ, ਜਿਸ ਤਰ੍ਹਾਂ ਸਾਡੀ ਹੈ ਤੇ ਆਜ਼ਾਦ ਪਾਰਟੀ ਸੀ, ਪਰ ਸਾਨੂੰ ਜਿਸ ਤਰੀਕੇ ਨਾਲ ਹੁਣੇ ਨਲਵੀ ਸਾਹਿਬ ਬੋਲ ਰਹੇ ਸੀ ਕਿ ਬੀਜੇਪੀ ਸਰਕਾਰ ਦੀ ਪਾਰਟੀ, ਦਾਦੂਵਾਲ ਦੀ ਪਾਰਟੀ, ਸੋ ਇਹਨਾਂ ਗੱਲਾਂ ਦਾ ਅਸਰ ਵੀ ਜਿਹੜਾ ਵਾ ਨਾ ਉਹ ਪੈ ਜਾਂਦਾ। ਪਰ ਮੈਂ ਸਮਝਦਾ ਕਿ ਜਿਹੜਾ ਮੇਰਾ ਕਾਲਾਂਵਾਲੀ ਹਲਕੇ ਤੇ ਆ ਉਹਦਾ ਅਸਰ ਇਹ ਪਿਆ ਕਿ ਜਿਹੜਾ ਮੇਰੇ ਸਾਹਮਣੇ ਉਮੀਦਵਾਰ ਸੀ, ਇੱਕੋ ਹੀ ਉਮੀਦਵਾਰ ਸੀ, ਆਜ਼ਾਦ ਉਮੀਦਵਾਰ ਸੀ, ਉਹਦੇ ਪਿੱਛੇ ਸਾਰੇ ਆ ਕੇ ਖੜ ਗਏ ਸੀਗੇ।
ਠੀਕ ਹੈ।
ਨਾ ਤਾਂ ਉੱਥੇ ਝਿੰਡਾ ਦਾ ਕੈਂਡੀਡੇਟ ਸੀ, ਜਿਹੜਾ ਨਲਵੀ ਦਾ ਸੀ ਉਹ ਤਾਂ ਮੇਰੇ ਹੱਕ 'ਚ ਹੀ ਬੈਠ ਗਿਆ ਸੀਗਾ, ਅਕਾਲੀ ਦਲ ਬਾਦਲ ਨੇ ਵੀ ਨਹੀਂ ਦਿੱਤਾ ਉੱਥੇ। ਔਰ ਦੂਸਰਾ ਉਹ ਖੁਦ ਜਿਹੜਾ ਸੀ ਉਹ ਪਟਵਾਰੀ ਦਾ ਕਰਿੰਦਾ ਸੀਗਾ, ਪਟਵਾਰੀ ਦੇ ਨਾਲ ਬੈਠਦਾ ਸੀ ਤਹਿਸੀਲ 'ਚ, ਤਾਂ ਉਹਨੇ ਹੀ ਵੋਟਾਂ ਬਣਾਈਆਂ ਸੀ ਸਾਰੀਆਂ। ਤਾਂ ਉਹਨੇ ਆਪਣੇ ਪਿੰਡ ਦੀਆਂ ਵੋਟਾਂ ਜਿਹੜੀਆਂ ਸੀ ਉਹ ਬਹੁਤ ਜ਼ਿਆਦਾ ਆਪਣੇ ਕਾਲਾਂਵਾਲੀ ਦੀਆਂ ਬਣਾਈਆਂ। ਮੇਰੇ ਗਿਆਰਾਂ ਮਤਲਬ ਪਿੰਡ ਪੈਂਦੇ ਸੀਗੇ, ਗਿਆਰਾਂ ਦੇ ਵਿੱਚੋਂ ਛੇ ਸੱਤ ਪਿੰਡਾਂ 'ਚ ਜਿਹੜਾ ਪੰਜ ਛੇ ਪਿੰਡਾਂ ਦੇ ਵਿੱਚ ਮੇਰੀ ਜਿਹੜੀ ਆ ਉਹ ਜਿੱਤ ਹੋਈ ਆ। ਪਰ ਜਿਹੜੀ ਕਾਲਾਂਵਾਲੀ ਦੀ ਲੀਡ ਸੀ ਉਹ ਵੱਡੀ, ਕਿਉਂਕਿ ਉਹਨੇ ਵੋਟਾਂ ਬਹੁਤ ਜ਼ਿਆਦਾ ਬਣਾਈਆਂ ਸੀਗੀਆਂ ਉੱਥੇ।
ਠੀਕ ਹੈ।
ਸੋ ਜਿਹੜੀਆਂ ਸਾਡੀਆਂ ਵੋਟਾਂ ਉਹ ਬਣ ਨਹੀਂ ਸਕੀਆਂ, ਜਿਸ ਕਰਕੇ ਜੇਕਰ ਉਹ ਵੋਟਾਂ ਬਣੀਆਂ ਹੁੰਦੀਆਂ ਤਾਂ ਫਿਰ ਮੈਂ ਸਮਝਦਾ ਕਿ ਫਿਰ ਇਹ ਰਿਜ਼ਲਟ ਕੁਝ ਹੋਰ ਹੋਣਾ ਸੀਗਾ।
ਅੱਛਾ ਦਾਦੂਵਾਲ ਸਾਹਿਬ, ਜਿਵੇਂ ਜੇ ਸਾਡੇ ਕੋਲੇ ਜਿੰਨੀ ਕੁ ਜਾਣਕਾਰੀ ਪਹੁੰਚ ਰਹੀ ਹੈ, ਜੇ ਉਨਤਾਲੀ ਸੀਟਾਂ ਦੇ ਵਿੱਚੋਂ ਐਂ ਲੱਗਦਾ ਹੈ ਕਿਸੇ ਦੇ ਪੰਜ, ਕਿਸੇ ਦੇ ਛੇ, ਕਿਸੇ ਦੇ ਸੱਤ, ਕਿਸੇ ਦੇ ਅੱਡ ਅੱਡ ਗਰੁੱਪ, ਤੁਹਾਨੂੰ ਨਹੀਂ ਲੱਗਦਾ ਕਿ ਗਰੁੱਪਿਜ਼ਮ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਵੰਡਿਆ ਗਿਆ ਸਾਰਾ ਕੁਝ? ਜੇ ਕਿਤੇ ਦੋ ਆਮੋ ਸਾਹਮਣੇ ਲੜਦੇ ਹੋਣ ਤਾਂ ਫਿਰ ਪਿਕਚਰ ਜ਼ਿਆਦਾ ਕਲੀਅਰ ਹੁੰਦੀ ਹੈ।
ਚਲੋ ਹੁਣ ਕਈਆਂ ਨੇ ਰਲ ਜਾਣਾ, ਦੇਖਿਓ ਤੁਸੀਂ, ਜਿਹੜੇ ਜਿਹੜੇ ਮੇਰੇ ਖਿਲਾਫ ਤਾਂ ਸਾਰੇ ਹੀ ਇਕੱਠੇ ਸੀਗੇ, ਸੀਟਾਂ ਦੀ ਵੰਡ ਕੀਤੀ ਸੀ ਉਹਨਾਂ ਨੇ, ਤੁਸੀਂ ਦੇਖਣਾ ਉਹਨਾਂ ਸਾਰਿਆਂ ਨੇ ਰਲ ਜਾਣਾ ਹੁਣ।
ਹੂੰ
ਹੁਣ ਉਹ ਸਾਰੇ ਇਕੱਠੇ ਹੋਣਗੇ ਕਿਉਂਕਿ ਉਹਨਾਂ ਦੀਆਂ ਮੀਟਿੰਗਾਂ ਇੱਧਰ ਉੱਧਰ ਹੋ ਗਈਆਂ
ਨਿਸ਼ਾਨਾ ਤੁਸੀਂ ਸੀਗੇ।
ਹਾਂਜੀ, ਨਿਸ਼ਾਨਾ ਕੇਵਲ ਦੇਖੋ ਨਾ, ਹਰੇਕ ਨੇ ਨਿਸ਼ਾਨਾ ਦਾਦੂਵਾਲ ਨੂੰ ਬਣਾਇਆ ਸੀਗਾ, ਸਾਰੇ ਰਲ ਗਏ ਸੀਗੇ ਇਕੱਠੇ ਹੋ ਕੇ, ਹਰੇਕ ਨੇ ਦਾਦੂਵਾਲ ਨੂੰ ਨਿਸ਼ਾਨਾ ਬਣਾ ਕੇ ਹਰੇਕ ਜਗ੍ਹਾ ਦੇਖੋ ਨਾ, ਨਲਵੀ ਦੀ ਸੀਟ ਤੇ ਮੈਂ ਆਇਆ ਬਣੀ ਉੱਥੇ ਸ਼ਾਹਬਾਦ, ਔਰ ਨਲਵੀ ਸਾਹਿਬ ਵੀ ਮੇਰਾ ਹੀ ਮੈਨੂੰ ਹੀ ਟਾਰਗੇਟ ਕਰ ਰਹੇ ਸੀਗੇ, ਹਰ ਜਗ੍ਹਾ ਤੇ ਮੈਨੂੰ ਟਾਰਗੇਟ ਕੀਤਾ ਗਿਆ। ਔਰ ਇਹ ਗੱਲ ਕਹਿ ਕੇ ਕਿ ਦਾਦੂਵਾਲ ਦੀ ਪਾਰਟੀ ਜਿਹੜੀ ਆ ਉਹ ਭਾਜਪਾ ਨੇ ਬਣਾਈ, ਜੇ ਝੀਂਡਾ ਬੋਲਿਆ ਉਹਨੇ ਵੀ ਇਹੀ ਗੱਲ ਕੀਤੀ। ਤਾਂ ਸਾਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾ ਕੇ ਸੰਗਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਪਰ ਚਲੋ ਕੋਈ ਨਹੀਂ, ਸੰਗਤਾਂ ਦਾ ਫੈਸਲਾ ਸਿਰ ਮੱਥੇ ਤੇ ਆ, ਜੋ ਸੰਗਤਾਂ ਨੇ ਦਿੱਤਾ। ਅਸੀਂ ਸੰਗਤਾਂ ਦੀ ਸੇਵਾ ਕੀਤੀ ਆ, ਸੇਵਾ ਕਰ ਰਹੇ ਹਾਂ ਔਰ ਸੇਵਾ ਕਰਦੇ ਰਹਿਣਾ।
ਔਰ ਤੁਸੀਂ ਤੁਸੀਂ ਕੋਸ਼ਿਸ਼ ਕਰੋਗੇ ਕਿ ਜਿਹੜੇ ਵੀ ਕੈਂਡੀਡੇਟ ਤੁਹਾਡੇ ਜਿੱਤੇ ਨੇ ਉਹਨਾਂ ਨੂੰ ਕੋਈ ਐਗਜ਼ੈਕਟਿਵ 'ਚ ਜਾਂ ਕਿਸੇ ਤਰੀਕੇ ਕੋਈ ਉਹਨਾਂ ਨੂੰ ਜਗ੍ਹਾ ਮਿਲੇ?
ਜਿੱਤ ਹਾਰ ਤਾਂ ਬਣੀ ਹੁੰਦੀ ਹੈ ਜੀ। ਹਾਂ ਬਿਲਕੁਲ ਜੀ, ਜਿਹੜੇ ਆਪਣਾ ਹੈਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਜਿਹੜੀਆਂ ਮੀਟਿੰਗਾਂ ਹੋਣਗੀਆਂ, ਜਿਹੜੇ ਸਾਡੇ ਜਿੱਤੇ ਉਮੀਦਵਾਰ ਉਹਨਾਂ ਨੂੰ ਵੀ ਵਧਾਈ ਦੇਣਾ, ਚਲੋ ਮੇਰੇ ਸਾਹਮਣੇ ਉਮੀਦਵਾਰ ਜਿੱਤਿਆ ਉਹਨੂੰ ਵੀ ਵਧਾਈ ਦੇਣਾ, ਔਰ ਜਿਹੜੇ ਆਪਣਾ ਬਾਕੀ ਆਜ਼ਾਦ ਉਮੀਦਵਾਰ ਜਿੱਤੇ ਨੇ ਬਹੁਤ ਸਾਰੇ ਉਹਨਾਂ ਨੂੰ ਵਧਾਈ ਦੇਣਾ।
ਹੂੰ ਜੀ,
ਕਈ ਸਾਡੇ ਹੀ ਸਾਡੇ ਤੋਂ ਨਾਰਾਜ਼ ਹੋ ਕੇ ਵੱਖਰੇ ਆਜ਼ਾਦ ਖੜੇ ਸੀਗੇ ਤਾਂ ਉਹ ਵੀ ਜਿੱਤ ਗਏ ਆ, ਤਾਂ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਸਾਰਿਆਂ ਨੂੰ ਵਧਾਈ ਦਿੰਦਾ।
ਠੀਕ ਹੈ। ਹੂੰ
ਔਰ ਆਉਣ ਵਾਲੇ ਦਿਨਾਂ 'ਚ ਮੈਂ ਸਮਝਦਾ ਕਿ ਚੰਗੇ ਤਰੀਕੇ ਦੇ ਨਾਲ ਜਿਹੜੀ ਹਰਿਆਣਾ ਕਮੇਟੀ ਆ ਉਹ ਆਪਣਾ ਜਨਰਲ ਹਾਊਸ ਕਰੇ, ਉਹਦੀ ਐਗਜ਼ੈਕਟਿਵ ਬਣਾਵੇ ਔਰ ਅੱਗੇ ਜਿਹੜੇ ਅਹੁਦੇਦਾਰ ਆ ਉਹ ਚੁਣੇ ਜਾਣ ਔਰ ਉਹ ਵਧੀਆ ਪੰਥ ਲਈ ਕੌਮ ਲਈ ਕੰਮ ਕਰਨ। ਜਿੰਨੀਆਂ ਸੇਵਾਵਾਂ ਸਾਥੋਂ ਹੋਈਆਂ ਅਸੀਂ ਕੀਤੀਆਂ ਨੇ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਔਰ ਜਿਹੜੀਆਂ ਹੁਣ ਜਿਨ੍ਹਾਂ ਦੇ ਜ਼ਿੰਮੇ ਲੱਗਣਗੀਆਂ ਉਹ ਕਰਨ, ਜੋ ਸਾਡੇ ਜ਼ਿੰਮੇ ਧਰਮ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਇਹ ਤਾਂ ਅਸੀਂ ਬਿਨਾਂ ਕਮੇਟੀ ਤੋਂ ਵੀ ਕਰਦੇ ਸੀਗੇ, ਅੱਜ ਵੀ ਕਰ ਰਹੇ ਔਰ ਕੱਲ੍ਹ ਨੂੰ ਵੀ ਕਰਨ।
ਜੀ। ਇਹ ਹੁਣ ਦਾਦੂਵਾਲ ਸਾਹਿਬ ਕਿੰਨੇ ਕਿੰਨੇ ਸਾਲ ਲਈ ਹਾਊਸ ਚੁਣਿਆ ਗਿਆ?
ਇਹ ਪੰਜ ਸਾਲ ਵਾਸਤੇ, ਹੁਣ ਪੰਜ ਸਾਲ ਵਾਸਤੇ ਚਾਲੀ ਉਮੀਦਵਾਰ ਚੁਣੇ ਗਏ ਆ, ਚਾਲੀ ਉਮੀਦਵਾਰ ਚੁਣੇ ਗਏ ਆ ਔਰ ਉਸ ਤੋਂ ਬਾਅਦ ਜਿਹੜਾ ਹੈ ਨੌ ਉਮੀਦਵਾਰ ਨੋਮੀਨੇਟ ਹੋਣਗੇ, ਉਹਨਾਂ ਨੂੰ ਵੀ ਵੋਟ ਦਾ ਪੂਰਾ ਅਧਿਕਾਰ ਹੋਏਗਾ।
ਪੰਜ ਸਾਲ ਵਾਸਤੇ। ਤੇ ਜਿਹੜਾ ਪ੍ਰੈਜ਼ੀਡੈਂਟ ਹੈ? ਹਾਂ ਹੂੰ
ਇਹ ਚੁਣੇ ਹੋਏ ਉਮੀਦਵਾਰਾਂ ਨੇ ਅਗਲੇ ਉਮੀਦਵਾਰਾਂ ਨੂੰ ਚੁਣਨਾ, ਜਿਹੜੇ ਨੌ ਨੋਮੀਨੇਟ ਕਰਨੇ ਆ ਉਹ ਇਹਨਾਂ ਚੁਣਿਆ ਨੇ ਆਪਣੀ ਵੋਟ ਆਪਣੇ ਬਹੁਮਤ ਦੇ ਹਿਸਾਬ ਦੇ ਨਾਲ ਅੱਗੇ ਨੋਮੀਨੇਟ ਕਰਨੇ ਆ ਕਿ ਜਿੰਨੇ ਬਹੁਮਤ ਦੇ ਵਿੱਚ ਆਉਣਗੇ।
ਹੂੰ ਚੁਣ ਨੋਮੀਨੇਟ ਕਰਨਾ ਹੈ। ਹੂੰ ਤੇ ਹੂੰ ਤੇ ਪ੍ਰਧਾਨ ਦੀ ਚੋਣ ਹਰ ਸਾਲ ਹੋਏਗੀ ਜਿਵੇਂ?
ਹਾਂਜੀ, ਨਹੀਂ, ਪ੍ਰਧਾਨ ਦੀ ਟਰਮ ਜਿਹੜੀ ਢਾਈ ਸਾਲ ਦੀ ਹੈ, ਇਹਦੇ ਵਿੱਚ ਜਿਹੜਾ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਇਹਦੇ ਵਿੱਚ ਢਾਈ ਸਾਲ ਦੀ ਟਰਮ ਹੈ।
ਠੀਕ ਹੈ, ਤਾਂ ਮਤਲਬ ਦੋ ਦੋ ਵਾਰ ਦੋ ਵਾਰ ਚੋਣ ਹੋਗੀ ਪ੍ਰਧਾਨ ਦੀ।
ਹਾਂਜੀ, ਜਿਵੇਂ ਸ਼੍ਰੋਮਣੀ ਕਮੇਟੀ ਦੇ ਵਿੱਚ ਸਾਲ ਬਾਅਦ ਚੁਣਿਆ ਜਾਂਦਾ, ਜਿਵੇਂ ਸ਼੍ਰੋਮਣੀ ਕਮੇਟੀ ਦੇ ਵਿੱਚ ਸਾਲ ਬਾਅਦ ਚੁਣਿਆ ਜਾਂਦਾ, ਇਸ ਦੇ ਵਿੱਚ ਜਿਹੜੀ ਹਰਿਆਣਾ ਕਮੇਟੀ ਇੱਥੇ ਢਾਈ ਸਾਲ ਬਾਅਦ ਚੁਣਿਆ ਜਾਇਆ ਕਰੇ।
ਹਾਂਜੀ, ਇੱਥੇ ਢਾਈ ਸਾਲ। ਠੀਕ ਹੈ, ਸ਼ੁਕਰੀਆ, ਧੰਨਵਾਦ ਦਾਦੂਵਾਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ।
ਧੰਨਵਾਦ।
ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਕਾਫੀ ਗੱਲਾਂ ਉਹਨਾਂ ਨੇ ਕਹੀਆਂ ਨੇ ਔਰ ਉਹਨਾਂ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਇਹ ਵੀਡੀਓਜ਼, ਤਸਵੀਰਾਂ ਵੀ ਸਾਹਮਣੇ ਆਉਣਗੀਆਂ, ਜੋ ਜੋ ਖਦਸ਼ੇ ਅਸੀਂ ਪ੍ਰਗਟਾਏ ਨੇ ਉਹਨਾਂ ਨੂੰ ਵਿਦ ਪ੍ਰੂਫ ਸਾਹਮਣੇ ਲੈ ਕੇ ਆਵਾਂਗੇ। ਉਹਨਾਂ ਕਿਹਾ ਕਿ ਮੈਂ ਕਈ ਸਾਰੇ ਵੀਡੀਓ ਵੀ ਜਾਰੀ ਕੀਤੇ ਨੇ ਔਰ ਉਸ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਐਸੀਆਂ ਬਣੀਆਂ ਸੀ ਜਿਹਦਾ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ। ਖੈਰ, ਹਾਰ ਜਿੱਤ, ਜਿੱਤ ਇੱਕ ਵੋਟ ਨਾਲ ਵੀ ਹੋਵੇ ਕਿਸੇ ਦੀ ਜਿੱਤ ਜਿੱਤ ਹੁੰਦੀ ਹੈ। ਸਾਰਿਆਂ ਨੂੰ ਵਧਾਈ ਵੀ ਦਿੱਤੀ ਹੈ ਬਲਜੀਤ ਸਿੰਘ ਦਾਦੂਵਾਲ ਨੇ ਜਿਹੜੇ ਕੈਂਡੀਡੇਟ ਜਿੱਤੇ ਨੇ, ਔਰ ਉਹਨਾਂ ਕਿਹਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਅਸੀਂ ਜਦੋਂ ਐਗਜ਼ੈਕਟਿਵ ਬਣਨੀ ਹੈ ਉਹਦੇ 'ਚ ਵੀ ਆਪਣੇ ਬੰਦਿਆਂ ਦੀ ਨੁਮਾਇੰਦਗੀ ਪੂਰੀ ਕਰਨ ਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਸੋ ਉਣੰਜਾ ਮੈਂਬਰ ਨੇ, ਦਸ ਨੋਮੀਨੇਟ ਹੋਣੇ ਨੇ ਔਰ ਚਾਲੀਆਂ ਦੀ ਇੱਕ ਦੀ ਸਰਬਸੰਮਤੀ ਹੋਈ ਹੈ, ਨੌ ਨੋਮੀਨੇਟ ਹੋਣੇ ਨੇ, ਚਾਲੀ ਟੋਟਲ ਨੇ, ਇੱਕ ਸਰਬਸੰਮਤੀ ਨਾਲ ਚੁਣਿਆ ਗਿਆ, ਉਨਤਾਲੀਆਂ ਤੇ VOTING ਹੋਈ ਹੈ ਤੇ ਟੋਟਲ ਉਣੰਜਾ ਨੇ। ਫਿਰ ਅੱਗੇ ਪੂਰੀ ਐਗਜ਼ੈਕਟਿਵ ਚੁਣਨੀ ਹੈ ਜਾਂ ਜਿਹੜਾ ਪ੍ਰਧਾਨ ਚੁਣਿਆ ਜਾਣਾ ਹੈ ਉਹ ਕੌਣ ਹੋਏਗਾ। ਔਰ ਹੁਣ ਜਿਵੇਂ ਬਲਜੀਤ ਸਿੰਘ ਦਾਦੂਵਾਲ ਵੀ ਜ਼ਿਕਰ ਕਰ ਰਹੇ ਸੀ ਕਿ ਹੁਣ ਜੋੜ ਤੋੜ ਹੋਣੀ ਹੈ, ਹੁਣ ਵੱਖ-ਵੱਖ ਗਰੁੱਪ ਜਿਹੜੇ ਜਿੱਤੇ ਨੇ, ਉਹਨਾਂ ਦੇ ਵਿੱਚ ਜੋੜ ਤੋੜ ਹੋਣੀ ਹੈ ਕਿ ਕਿਹੜੇ-ਕਿਹੜੇ ਕੈਂਡੀਡੇਟ ਜਿਹੜੇ ਨੇ ਉਹ ਆਪਸ ਦੇ ਵਿੱਚ ਜਾਂ ਕਿਹੜੇ-ਕਿਹੜੇ ਗਰੁੱਪ ਜਿਹੜੇ ਨੇ ਉਹ ਆਪਸ ਦੇ ਵਿੱਚ ਮਿਲ ਕੇ ਆਪਣੀ ਪ੍ਰਧਾਨਗੀ ਦੀ ਜਾਂ ਹੋਰ ਐਗਜ਼ੈਕਟਿਵ ਦੇ ਮੈਂਬਰਾਂ ਦੀ ਐਡਜਸਟਮੈਂਟ ਕਰਨਗੇ, ਕਿਉਂਕਿ ਕਲੀਅਰ ਮੈਂਡੇਟ ਤੇ ਕਿਸੇ ਨੂੰ ਵੀ ਨਹੀਂ ਮਿਲਿਆ ਹੈ।
माता जी, जीत हासिल की हैगी, कितनी खुशी?
ਬਹੁਤ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਵਾਹਿਗੁਰੂ ਨੂੰ ਬਹੁਤ ਖੁਸ਼ੀ।
कितना आपके बेटे ने साथ संगत ने आपका साथ दिया, किस तरीके से गुरु घर के लिए आप काम करेंगे, उसमें एक प्रयास करेंगे?
ਵਾਹਿਗੁਰੂ ਜੀ, ਜੋ ਵੀ ਸੰਗਤ ਦਾ ਹੁਕਮ ਹੋਵੇਗਾ ਉਹ ਅਸੀਂ ਕਰਾਂਗੇ। ਜੋ ਮਾਂ ਦਾ ਸਾਨੂੰ ਪਤਾ ਵੀ ਆਹ ਕੰਮ ਵਿਗੜਦਾ ਹੈ, ਸੌਰ ਦਾ, ਸਾਰੇ ਕੰਮ ਕਰਾਂਗੇ।
जगदीश सिंह झिंडा जी, उन्हीं की पार्टी से आप लड़े, लगता है वो प्रधान बन जाएंगे?
ਕੋਈ ਗੱਲ ਨਹੀਂ, ਬਣਨਾ ਚਾਹੀਦੇ ਵੀ ਨੇ, ਬਣਨਾ ਚਾਹੀਦਾ ਵੀ ਉਹਨਾਂ ਨੂੰ।
आप देख सकते हैं कपूर कौर, उनके साथ तमाम साथ संगत यहाँ पर है।
ਹਰਿਆਣਾ ਦੀ ਸਿੱਖ ਸੰਗਤ ਨੇ ਜੋ ਸਰਦਾਰ ਜਗਦੀਸ਼ ਸਿੰਘ ਝਿੰਡਾ ਨੇ ਪਿਛਲੇ ਵੀਹ ਸਾਲ ਲਗਾਤਾਰ ਸੰਘਰਸ਼ ਕਰਕੇ ਹਰਿਆਣਾ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਰਾਈ, ਅੱਜ ਹਰਿਆਣੇ ਦੇ ਸਿੱਖਾਂ ਨੂੰ ਪਹਿਲੀ ਵਾਰ ਵੋਟ ਪਾਉਣ ਦਾ ਮੌਕਾ ਮਿਲਿਆ। ਪਰ ਹਰਿਆਣੇ ਦੀ ਸੰਗਤ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਹੀ ਉਮੀਦਵਾਰ ਨੂੰ ਚੁਣ ਕੇ ਗੁਰੂ ਧਾਮਾਂ ਦੀ ਸੇਵਾ ਦੇ ਵਾਸਤੇ ਚੁਣਿਆ ਹੈ ਤੇ ਉਹਨਾਂ ਨੂੰ ਸਹੀ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕੋਈ ਅਸੀਂ ਵਧੀਆ, ਕਿਉਂਕਿ ਵੱਖਰੀ ਕਮੇਟੀ ਹੋ ਗਈ ਏ, ਵਧੀਆ ਪ੍ਰਬੰਧ ਵਾਸਤੇ ਵਧੀਆ ਉਮੀਦਵਾਰ ਚੁਣੀਏ। ਔਰ ਹਰਿਆਣਾ ਦੀ ਸਿੱਖ ਸੰਗਤ ਨੇ ਸਰਦਾਰ ਜਗਦੀਸ਼ ਸਿੰਘ ਝਿੰਡਾ ਦੀ ਉਸ ਸੰਘਰਸ਼ ਦੇ ਉੱਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਹਰਿਆਣਾ ਦੀ ਸੰਗਤ ਬੜੀ ਜਾਗਰੂਕ ਹੈ, ਉਹ ਵਧੀਆ ਤੇ ਸੁੱਖਾ ਪ੍ਰਬੰਧ ਕਰਦੀ ਹੈ।
कुरुक्षेत्र की पांच जो सीटें थी, लाडवा विधानसभा यानी कि लाडवा हलके से जो मुख्यमंत्री नायब सैनी का हलका है, वहां पर बीबी जसबीर कौर मसाना जो पंजाब अकाली दल से उम्मीदवार थी, उन्होंने जीत का पताका फहराया है और जीत दर्ज की है। इसी तरह थानेसर में हरमनप्रीत ने जीत दर्ज की है, यानी कि कहीं ना कहीं थानेसर सीट पर बलजीत सिंह दादूवाल को बड़ा झटका लगा है। बलजीत सिंह दादूवाल ने कहा था कि हम हर हाल में थानेसर सीट जीतेंगे। और शाहबाद मारकंडा की बात की जाए तो शाहबाद मारकंडा में हरियाणा सिख गुरुद्वारा प्रबंधक कमेटी का गठन करने में बड़ा अहम योगदान निभाने वाले दीदार सिंह नलवी, उन्होंने जीत दर्ज की है। इसी तरह पेहवा विधानसभा में पेहवा हलके के अंदर कुलदीप सिंह मुल्तानी जो झिंडा ग्रुप के उम्मीदवार हैं, उन्होंने जीत दर्ज की है। इसी तरह मुर्तजापुर जो सीट थी वहां पर इंद्रजीत सिंह जो झिंडा ग्रुप के उम्मीदवार हैं, उन्होंने जीत दर्ज की है। तो इस तरह से आज दिन भर जो परिणाम की इंतजार था वो अब डिक्लेयर हो चुके हैं और अब यानी कि यहाँ पर जीत का सर्टिफिकेट लेंगे और अब हरियाणा सिख गुरुद्वारा प्रबंधक कमेटी का।